ਖਾਲਸਾ ਜੀ ਜੇ ਤੁਸੀਂ ਚਾਹੁੰਦੇ ਜੇ ਕਿ ਰੱਬ ਸਾਡੀ ਅਰਦਾਸ ਸੁਣੇ ਸਾਡੀ ਅਰਦਾਸ ਪੂਰੀ ਕਰੇ ਅਰਦਾਸ ਦੇ ਵਿੱਚ ਇਹ ਤਿੰਨ ਸ਼ਬਦ ਪੜ੍ਹਨੇ ਸ਼ੁਰੂ ਕਰ ਦਿਓ ਜਦੋਂ ਵੀ ਤੁਸੀਂ ਅਰਦਾਸ ਕਰਨੀ ਹੈ ਬਾਣੀ ਪੜ੍ਹ ਕਰਕੇ ਤੇ ਇਹ ਤਿੰਨ ਸ਼ਬਦ ਜਦੋਂ ਤੁਸੀਂ ਗੁਰੂ ਦੇ ਚਰਨਾਂ ਦੇ ਵਿੱਚ ਪੜੋਗੇ ਅਰਦਾਸ ਕਰਨ ਦੇ ਸਮੇ ਗੁਰੂ ਕੇ ਪਿਆਰਿਓ ਤੁਹਾਡੀ ਅਰਦਾਸ ਜਿਹੜੀ ਹੈ ਪ੍ਰਵਾਨ ਜਰੂਰ ਹੋਵੇਗੀ ਤੁਹਾਡੇ ਮਨ ਦੀ ਮਰਜ਼ੀ ਤੁਹਾਡੀ ਜਿਹੜੀ ਇੱਛਾ ਹੈ ਇਹ ਪੂਰੀ ਹੋਵੇਗੀ ਪਹਿਲਾ ਸ਼ਬਦ ਕਿਹੜਾ ਹੈ ਸਾਚੇ ਸਾਹਿਬਾ ਕਿਆ ਨਾਹੀਂ ਕਰਦੇ ਰਹਿ ਕਰਤਾ ਤੇਰਾ ਸਭ ਕਿਛ ਹੈ ਜਿਸ ਦੇ ਸੋ ਪਾਵੇ ਦੂਸਰਾ ਸ਼ਬਦ ਜੋ ਮੰਗੈ ਠਾਕੁਰੇ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁੱਕੇ ਜੋ ਬੋਲੇ ਇਹਾ ਉਹਾ ਸੱਚ ਹੋਵੇ ਔਰ ਤੀਸਰਾ ਸ਼ਬਦ ਹੈ ਇੱਛਾ ਪੂਰਤ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਤੇ ਨਾਮ ਸੋ ਐਸਾ ਹਰ ਧਾਈਏ ਮੇਰੇ ਜੀੜੇ ਤਾਂ ਸਰਬ ਸੁਖ ਪਾਵੇ ਮੇਰੇ ਮਨਾ ਜਦੋਂ ਇਹ ਤਿੰਨ ਸ਼ਬਦ ਤੁਸੀਂ ਅਰਦਾਸ ਦੇ ਵਿੱਚ ਪੜੇ ਤੁਹਾਡੀ ਅਰਦਾਸ ਗੁਰੂ ਚਰਨਾਂ ਦੇ ਵਿੱਚ ਪ੍ਰਵਾਨ ਹੋਵੇਗੀ ਔਰ ਤੁਹਾਡੀਆਂ ਮਰਜ਼ਾਾਂ ਪੂਰੀਆਂ